ਜੇ ਮਿਤੀ 16 ਦਾਸਾ 2025 ਨੂੰ ਸਾਡੇ ਸਮੂਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਨਡਾਲਾ ਦੇ ਪਿੰਡ ਇਬਰਾਹਿਮਵਾਲ ਜ਼ਿਲ੍ਹਾ कपूरथਲਾ ਦੇ ਵਿੱਚ ਜਿਹੜਾ ਸਾਡੇ ਕਿਸਾਨ ਸ਼ਗਰਸ਼ ਕਮੇਟੀ ਤੋਂ ਨਿਰਮਲ ਸਿੰਘ ਮੰਡ ਜੀ ਔਰ ਜਿੱਦੇ ਵੀ ਉਹਨਾਂ ਦੇ ਸਾਥੀ ਆ ਬਲਾਕ ਨਡਾਲਾ ਜ਼ਿਲ੍ਹਾ कपूरथਲਾ ਦੇ ਵਿੱਚ ਜਿਹੜਾ ਤਕਰੀਬਨ 100 ਕਿਸਾਨਾਂ ਦਾ ਉਹਨਾਂ ਦੇ ਕਾਤੀ ਕਿਸਾਨ ਯੂਨੀਅਨ ਦੇ ਵਿੱਚ ਜਿਹੜਾ ਰਲੇਵਾ ਕੀਤਾ ਅਸੀਂ ਉਹਨਾਂ ਨੂੰ ਇੱਥੇ ਕਾਦੀਆਂ ਯੂਨੀਅਨ ਦੇ ਵਿੱਚ ਜਿਹੜਾ ਆਉਂਦਾ ਜਿਹੜਾ ਜੀ ਆਂ ਕਹਿੰਦੇ ਔਰ ਵਿਸ਼ਵਾਸ ਦਿਵਾਉਂਦੇ ਆਂ ਕਿ ਆਪਾਂ ਸਾਰੇ ਰਲ ਮਿਲ ਕੇ ਜਿਹੜਾ ਆ ਜਿਹੜਾ ਕਿਸਾਨ ਸੰਘਰਸ਼ੀ ਦਾ ਜਿਹੜਾ ਚੱਲ ਰਿਹਾ ਜਿਹੜਾ ਸਰਕਾਰਾਂ ਜੜੀਆਂ ਨੇ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਧੱਕਾ ਕਰ ਰਹੀਆਂ ਨੇ ਉਹਦਾ ਰਲ ਮਿਲ ਕੇ ਜਿਹੜਾ ਅਸੀਂ ਜਵਾਬ ਦੇਾਂਗੇ ਜਾਂ ਅੱਜ ਹੀ ਪਤਾ ਲੱਗਾ ਪੰਜਾਬ ਸਰਕਾਰ ਜਿਹੜੀ ਆ ਉਹ ਉਹ ਬਿਗਲੀ ਬੋਰਡ ਦੇ ਜਿਹੜੇ ਦਫ਼ਤਰ ਆ ਜਾਂ ਹੋਰ ਵੱਡੇ ਵੱਡੇ ਜਿਹੜੇ ਦਫ਼ਤਰ ਵੇਚਣ ਜਾ ਰਹੀ ਆ ਉਹਦਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਖਾਦੀਆਂ ਉਹਦਾ ਨਿੰਦਾ ਕਰਦੀ ਆ ਔਰ ਜੇ ਉਹ ਚੁਸ਼ਘਰਸ਼ੇ ਖੁੱਦਣਾ ਪਿਆ ਜੋ ਸਯੁਗਤ ਮੋਰਚੇ ਦਾ ਸਾਨੂੰ ਹੁਕਮ ਆਇਆ ਉਹਦੇ ਨਾਲ ਜਿਹੜਾ ਅਸੀਂ ਆ ਉਹ ਤਗੜੇ ਹੋਏ ਜਿਹੜਾ ਪੰਜਾਬ ਸਰਕਾਰ ਦੇ ਜਾਂ ਸੈਂਟਰ ਦੇ ਮੋਦੀ ਸਰਕਾਰ ਦੇ ਜਿਹੜਾ ਖਿਲਾਫ ਲੜਾਂਗੇ ਜਿਹੜਾ ਦੇਖੋ ਬਹੁਤ ਵੱਡੇ 2025 ਜਿਹੜੇ ਹੜ੍ਹ ਆਏ ਆ ਉਹਦੇ ਵਿੱਚ ਜਿਹੜਾ ਸਾਡਾ ਪੰਜਾਬ ਦਾ 2300 ਪਿੰਡ ਜਿਹੜਾ ਉੱਚ ਫਸਲ ਝੋਨਾ ਜਾਂ ਖੇਤ ਖਰਾਬ ਹੋਈ ਆ ਉੱਚ ਮੇਰੇ ਜਿਹੜਾ ਕਪੂਰਥਲਾ ਦਾ ਬਲਾਕ ਡੰਡਾਲਾ ਬਲਾਕ ਢਲਮਾ ਬਲਾਕ ਸੁਲਤਾਨਪੁਰ ਲੋਧੀ ਦਾ ਜਿਹੜਾ ਬਹੁਤ ਵੱਡਾ ਫਸਲ ਦਾ ਝੋਨੇ ਦਾ ਗੰਨੇ ਦਾ ਜਾਂ ਹੋਰ ਫਸਲਾਂ ਦਾ ਜਾਂ ਘਰ ਟੱਗੇ ਆ ਪਸ਼ੂਆਂ ਦਾ ਨੁਕਸਾਨ ਹੋਇਆ ਸਾਡੇ ਪੰਜਾਬ ਦੇ ਜਿਹੜੇ 55 ਤੋਂ 60 ਕਿਸਾਨ ਜਿਹੜੇ ਆ ਉਹ ਪਾਣੀ ਦੇ ਜਿਹੜਾ ਵਿੱਚੋ ਜਿਹੜੇ ਉਹਨਾਂ ਦੀ ਮੌਤ ਹੋਈ ਆ ਉਹਦੇ ਵਿੱਚ ਵੀ ਅਸੀਂ ਪੰਜਾਬ ਸਰਕਾਰ ਨੂੰ ਔਰ ਸੈਂਟਰ ਨੂੰ ਇਹੋ ਪੁਰੀ ਰਫੀਜ਼ ਕਰਦੇ ਆ ਕਿ ਜਿਹੜੇ ਸਾਡੇ ਕਿਸਾਨ ਜਿਹੜੇ 55 ਜਾਂ 60 ਜਿਹੜੇ ਆ ਜਿਹੜਾ ਹੜਾ ਦੀ ਜਿਹੜੀ ਮੌਤ ਹੋਈ ਆ ਉਹਨਾਂ ਨੂੰ ਘੱਟੋ ਘਾਟ 50000 50 ਲੱਖ ਰੁਪਈਆ ਜਿਹੜਾ ਪਰ ਆਦਮੀ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਆ ਦੇਖੋ ਹੁਣ ਜਿਹੜਾ ਸਾਡਾ ਝੋਨਾ ਮਰ ਗਿਆ ਉੱਚ 50000 ਰੁਪਈਆ ਇੱਕੜ ਜਿਹੜਾ ਜੋ ਨਦੀ ਫਸਲ ਦੀ ਮੰਗ ਕਰ ਰਹੇ ਆ ਔਰ ਜਿਨ੍ਹਾਂ ਦਾ ਗੰਨਾ ਖਰਾਬ ਹੋਇਆ ਉਹਦਾ 1.5 ਲੱਖ ਜਿਹੜਾ ਏਕੜ ਦੀ ਜਿਹੜੀ ਮੰਗ ਕਰ ਰਹੇ ਆ ਜਿਹੜੇ ਖਾਦ ਸਾਡੇ ਖਰਾਬ ਹੋ ਗਏ ਆ ਉਹਨਾਂ ਨੂੰ 10 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇ ਜਿਹੜੇ ਪਸ਼ੂ ਕੋਈ ਆਪਣੇ گاਊ ਜਾਂ ਮੱਝਾਂ ਜਿਹੜੀਆਂ ਪਾਣੀ ਚ ਰੁੜ ਗਈਆਂ ਮਾਰੀਆਂ ਗਈਆਂ ਨੇ ਉਹ ਤਕਰੀਬਨ ਲੱਖ ਰੁਪਇਆ ਹੈ ਤੇ ਜ਼ਿਆਦਾ ਆ 2 ਲੱਖ ਰੁਪਇਆ ਖ ਪਸ਼ੂ ਦਾ ਜਿਹੜਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਦਿੱਤਾ ਜਾਵੇ ਇਹ ਸਾਡੀ ਜਿਹੜੀ ਆ ਹੋਰੀ ਔਰ ਜਿਹੜੀ ਸਾਡੀ ਦੋਨਾਂ ਸਰਕਾਰਾਂ ਨੂੰ ਪੰਜਾਬ ਨੂੰ ਔਰ ਸੈਂਟਰ ਨੂੰ ਜਿਹੜੀ ਸਾਡੀ ਇਹ ਮੰਗਿਆ ਜਿਹੜੀ ਅਸੀਂ ਜਿਹੜੀ ਜਥੇਬੰਦੀ ਕਰ ਰਹੇ ਆ ਹੋਰ ਜਿਹੜੇ ਸਾਡੇ ਦੇਖੋ ਅੱਗੇ ਜਿਹੜੀ ਲੈਂਡ ਫੋਲਿੰਗ ਸੀ ਉਹ ਜਿਹੜੀ ਪੰਜਾਬ ਦੀ ਜਿਹੜਾ 60 ਤੋਂ 65 ਹਜ਼ਾਰ ਜਿਹੜਾ ਏਕਰ ਸੀ ਜਿਹੜਾ ਇਹਨਾਂ ਨੇ ਅਕਵਾਇਰ ਕਰਨਾ ਸੀ ਔਰ ਉਹਨਾਂ ਨੂੰ ਅੱਗੋਂ ਅਡਾਨੀ ਬਾਨੀ ਨੂੰ ਜਿਹੜਾ ਮਹਿੰਗੇ ਭਾਅ ਜਿਹੜਾ ਵੇਚਣਾ ਸੀ ਉਹ ਸਾਰੀਆਂ ਸਿਗਤ ਮੋਰਚੀ ਜਿਹੜੀ ਜਫੇਬੰਦੀਆਂ ਨੇ ਉਹਨਾਂ ਨੇ ਰੜਖੇ ਜਿਹੜਾ ਉਹ ਜਿਹੜਾ ਉਹਨਾਂ ਨੂੰ ਜਿਹੜੀ ਜ਼ਮੀਨ ਖਵਾਰ ਕਰਦੀ ਹੈ ਉਹਨਾਂ ਨੂੰ ਬੰਦ ਜਿਹੜਾ ਕੀਤਾ ਆ ਜੇ ਇਦਾਂ ਹੀ ਕੋਈ ਕਿਸਾਨਾਂ ਦੇ ਨਾਲ ਆ ਅੱਗੋਂ ਕੋਈ ਤਕਰਾ ਹੋਇਆ ਤੇ ਅਸੀਂ ਸਾਰੇ ਜਿੰਨੇ ਵੀ ਜਫੇਬੰਦੀਆਂ ਇਕੱਠੇ ਹੋ ਕੇ ਜਿਹੜੀ ਉਹ ਤਗੜੇ ਹੋ ਕੇ ਜਿਹੜੀ ਆ ਉਹਨੂੰ ਲੜਾਈ ਲੜਾਂਗੇ ਸਾਈਂ ਸਾਹਿਬ ਕਿਹੜੇ ਹਾਲਾਤਾਂ ਤੁਹਾਨੂੰ ਜਿਹੜੀ ਅੱਜ ਕਾਦੀਆਂ ਜਵਾਨ ਕਰਨਾ ਚਾਹਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਨਰਮਾਸਾ ਕਮਾਂਡ ਦੇਖੋ ਸਾਰਿਆਂ ਨੂੰ ਪਤਾ ਹੈ ਕਿ ਜੋ ਹੜ ਜਦੋਂ ਆਏ ਸੀ ਉਹਦੇ ਵਿੱਚ ਜਿਹੜਾ ਅਸੀਂ ਸਮਾਨ ਡੈਂਪ ਕੀਤਾ ਸੀ ਉਹਦੇ ਉੱਤੇ ਸਰਕਾਰ ਨੇ ਕਬਜ਼ਾ ਕਰਨਾ ਚਾਹਿਆ ਉਹਦਾ ਅਸੀਂ ਸਰਕਾਰ ਦਾ ਵਿਰੋਧ ਕੀਤਾ ਉਹਦੇ ਵਿੱਚ ਜਿਹੜਾ ਸਾਡੇ ਉੱਤੇ ਪਰਚੇ ਵੀ ਹੋਣ ਤੱਕ ਗਏ ਔਰ ਜਿਹੜੀ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਉਹਨੇ ਸਾਡੀ ਉਦੋਂ ਬਾਤ ਨਹੀਂ ਪੁੱਛੀ ਔਰ ਇਸ ਦੇ ਕਿ ਬਹੁਤ ਹੀ ਦੁਖੀ ਦੇ ਨਾਲ ਅਸੀਂ ਜਿਹੜੇ ਅੱਜ ਉਹਨਾਂ ਦੀ ਨਿੰਦਿਆ ਕਰਦੇ ਆ ਕਿਉਂਕਿ ਅਸੀਂ ਉਸ ਜਥੇਬੰਦੀ 'ਚ 5 ਸਾਲ ਕੰਮ ਕੀਤਾ ਔਰ ਨਿਤਾਣਕ ਹੋ ਕੇ ਕੰਮ ਕੀਤਾ ਤੇ ਉਹਨਾਂ ਨੇ ਸਾਡੇ ਜਿਹੜਾ ਵਾ ਬਾਹ ਨਹੀਂ ਫੜੀ ਉਦੋਂ ਜਦੋਂ ਸਾਡੇ ਉੱਤੇ ਸਰਕਾਰ ਚੜ੍ਹ ਕੇ ਆਈ ਸੀਗੀ ਉਹਨਾਂ ਨੇ ਉਹਨਾਂ ਦੇ ਨਾਲ ਰਲ ਕੇ ਮੈਨੂੰ ਉਹਦੇ ਤੋਂ ਬਰਖਾਸਤ ਕੀਤਾ ਔਰ ਮੇਰਾ ਜਿੰਨੇ ਵੀ ਸਾਥੀ ਸੀਗੇ ਉਹਨਾਂ ਸਾਰਿਆਂ ਨੇ ਵਿਰੋਧ ਕੀਤਾ ਇਸ ਗੱਲ ਦਾ ਔਰ ਅੱਜ ਅਸੀਂ ਸਾਰੇ ਜਿਹੜੇ ਆ 100 ਦੇ ਕਰੀਬ ਜਿਹੜੇ ਆ ਸਾਡੇ ਮੇਰੇ ਸਾਥੀ ਆ ਉਹ ਸਾਰੇ ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਸ਼ਾਮਲ ਹੋਏ ਆ ਔਰ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵਿੱਚ ਅਸੀਂ ਸ਼ਾਮਲ ਹੋਏ ਆ ਵੀਰੋ ਔਰ ਜੋ ਵੀ ਅੱਗੇ ਤੋਂ ਸੇਵਾ ਕਰਾਂਗੇ ਨਤੜ ਕੋ ਕੇ ਕਰਾਂਗੇ ਜਿੱਦਾ ਪਹਿਲਾ ਉਹ ਜਦ ਤੇ ਬੰਦੀ ਕਰਦੇ ਰਿਆਂ ਹੁਣ ਵੀ ਇਸੇ ਤਰ੍ਹਾਂ ਕਰਦੇ ਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਿਤੀ 16 ਦਾਸਾ 2025 ਨੂੰ ਸਾਡੇ ਸਮੂਹ ਭਾਰਤੀ ਕਿਸਾਨ ইউনিয়নের ਕਾਡੀਆਂ ਬਲਾਕ ਨਡਾਲਾ ਦੇ ਪਿੰਡ ਇਬਰਾਹਿਮਵਾਲ ਜ਼ਿਲ੍ਹਾ कपूरथਲਾ ਦੇ ਵਿੱਚ ਜਿਹੜਾ ਸਾਡੇ ਕਿਸਾਨ ਸ਼ਗਰਸ਼ ਕਮੇਟੀ ਤੋਂ ਨਿਰਮਲ ਸਿੰਘ ਮੰਡ ਜੀ ਔਰ ਜਿੱਦੇ ਵੀ ਉਹਨਾਂ ਦੇ ਸਾਥੀ ਆ ਬਲਾਕ ਨਡਾਲਾ ਜ਼ਿਲ੍ਹਾ कपूरथਲਾ ਦੇ ਵਿੱਚ ਇਹਦਾ तकरीबन 100 ਕਿਸਾਨਾਂ ਦਾ ਉਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਜਿਹੜਾ ਰਲੇਵਾ ਕੀਤਾ ਅਸੀਂ ਉਹਨਾਂ ਨੂੰ ਇੱਥੇ ਉਤادیه ਯੂਨੀਅਨ ਦੇ ਵਿੱਚ ਜਿਹੜਾ ਆਉਂਦਾ ਜਿਹੜਾ ਜੀ ਆਂ ਕਹਿੰਦੇ ਔਰ ਵਿਸ਼ਵਾਸ ਦਿਵਾਉਂਦੇ ਆਂ ਵੀ ਆਪਾਂ ਸਾਰੇ ਰਲ ਮਿਲ ਕੇ ਜਿਹੜਾ ਆ ਜਿਹੜਾ ਕਿਸਾਨ ਸੰਘਰਸ਼ ਜਿਹੜਾ ਜਿਹੜਾ ਚੱਲ ਰਿਹਾ ਜਿਹੜਾ ਸਰਕਾਰਾਂ ਜੜੀਆਂ ਨੇ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਧੱਕਾ ਕਰ ਰਹੀਆਂ ਨੇ ਉਹਦਾ ਰਲ ਮਿਲ ਕੇ ਜਿਹੜਾ ਅਸੀਂ ਜਵਾਬ ਦੇਾਂਗੇ ਯਾਜੀ ਪਤਾ ਲੱਗਾ ਪੰਜਾਬ ਸਰਕਾਰ ਜਿਹੜੀ ਆ ਉਹ ਕੋ ਬਿਗਲੀ ਬੋਰਡ ਦੇ ਜਿਹੜੇ ਦਫ਼ਤਰ ਆ ਜਾਂ ਹੋਰ ਵੱਡੇ ਵੱਡੇ ਜਿਹੜੇ ਦਫ਼ਤਰ ਵੇਚਣ ਜਾ ਰਹੀ ਆ ਉਹਦਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਖਾਦੀਆਂ ਉਹਦਾ ਨਿੰਦਾ ਕਰਦੀ ਆ ਔਰ ਜੇ ਉਹ ਚਸ਼ਗਰਸ਼ੇ ਖੁੱਦਣਾ ਪਿਆ ਜੋ ਸੂਚਿਤ ਮੋਰਚੇ ਦਾ ਸਾਨੂੰ ਹੁਕਮ ਆਇਆ ਉਹਦੇ ਨਾਲ ਜਿਹੜਾ ਅਸੀਂ ਆ ਉਹ ਤਗੜੇ ਹੋ ਕੇ ਜਿਹੜਾ ਪੰਜਾਬ ਸਰਕਾਰ ਦੇ ਜਾਂ ਸੈਂਟਰ ਦੇ ਮੋਦੀ ਸਰਕਾਰ ਦੇ ਜਿਹੜਾ ਖਿਲਾਫ ਲੜਾਂਗੇ ਜਿਹੜਾ ਦੇਖੋ ਬਹੁਤ ਵੱਡੇ 2025 ਚ ਜਿਹੜੇ ਹੜ੍ਹ ਆਏ ਆ ਉਹਦੇ ਵਿੱਚ ਜਿਹੜਾ ਸਾਡਾ ਪੰਜਾਬ ਦਾ 2300 ਪਿੰਡ ਜਿਹੜਾ ਉੱਚ ਫਸਲ ਝੋਨਾ ਜਾਂ ਖੇਤ ਖਰਾਬ ਹੋਈ ਆ ਉੱਚ ਮੇਰੇ ਜਿਲ੍ਹਾ ਖਪੂਰਥਲਾ ਦਾ ਬਲਾਕ ਡੰਡਾਲਾ ਬਲਾਕ ਢਲਮਾ ਬਲਾਕ ਸੁਲਤਾਨਪੁਰ ਲੋਧੀ ਦਾ ਜਿਹੜਾ ਬਹੁਤ ਵੱਡਾ ਫਸਲ ਦਾ ਝੋਨੇ ਦਾ ਗੰਨੇ ਦਾ ਜਾਂ ਹੋਰ ਫਸਲਾਂ ਦਾ ਜਾਂ ਘਾਹ ਟੱਗੇ ਆ ਪਸ਼ੂਆਂ ਦਾ ਨੁਕਸਾਨ ਹੋਇਆ ਸਾਡੇ ਪੰਜਾਬ ਦੇ ਯਾਰ ਇਹ 55 ਤੋਂ 60 ਕਿਸਾਨ ਜਿਹੜੇ ਆ ਉਹ ਪਾਣੀ ਦੇ ਜਿਹੜਾ ਵਿੱਚੋ ਜਿਹੜੇ ਉਹਨਾਂ ਦੀ ਮੌਤ ਹੋਈ ਆ ਉਹਦੇ ਵਿੱਚ ਵੀ ਅਸੀਂ ਪੰਜਾਬ ਸਰਕਾਰ ਨੂੰ ਔਰ ਸੈਂਟਰ ਨੂੰ ਇਹੋ ਪੋਰੀ ਹੋ ਰਫੀਲ ਕਰਦੇ ਆ ਕਿ ਜਿਹੜੇ ਸਾਡੇ ਕਿਸਾਨ ਜਿਹੜੇ 55 ਜਾਂ 60 ਜਿਹੜੇ ਆ ਜਿਹੜਾ ਹੜਾ ਦੀ ਜਿਹੜੀ ਮੌਤ ਹੋਈ ਆ ਉਹਨਾਂ ਨੂੰ ਘੱਟੋ ਘਾਟ 50 ਹਜ਼ਾਰ 50 ਲੱਖ ਰੁਪਈਆ ਜਿਹੜਾ ਪਰ ਆਦਮੀ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਆ ਦੇਖੋ ਹੁਣ ਜਿਹੜਾ ਸਾਡਾ ਝੋਨਾ ਮਰ ਗਿਆ ਕੁਝ 50 ਹਜ਼ਾਰ ਰੁਪਏ ਏਕੜ ਜਿਹੜਾ ਝੋਨੇ ਦੀ ਫਸਲ ਦੀ ਮੰਗ ਕਰ ਰਹੇ ਆ ਔਰ ਜਿਨ੍ਹਾਂ ਦਾ ਗੰਨਾ ਖਰਾਬ ਹੋਇਆ ਉਹਦਾ 1.5 ਲੱਖ ਜਿਹੜਾ ਏਕੜ ਦੀ ਜਿਹੜੀ ਮੰਗ ਕਰ ਰਹੇ ਆ ਜਿਹੜੇ ਖਾਦ ਸਾਡੇ ਖਰਾਬ ਹੋ ਗਏ ਆ ਉਹਨਾਂ ਨੂੰ 10 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਜਿਹੜੇ ਪਸ਼ੂ ਕੋਈ ਆਪਣੇ گاؤں ਜਾਂ ਮੱਝਾਂ ਜਿਹੜੀਆਂ ਪਾਣੀ ਚ ਰੁੜ ਗਈਆਂ ਮਾਰੀਆਂ ਗਈਆਂ ਨੇ ਉਹ ਤਕਰੀਬਨ ਲੱਖ ਰੁਪਈਆ ਹੈ ਤੇ ਜ਼ਿਆਦਾ ਆ ਠਕੜ ਲੱਖ ਰੁਪਈਆ ਇੱਕ ਪਸ਼ੂ ਦਾ ਜਿਹੜਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਦਿੱਤਾ ਜਾਵੇ ਇਹ ਸਾਡੀ ਜਿਹੜੀ ਆ ਪੂਰੀ ਔਰ ਜਿਹੜੀ ਸਾਡੀ ਦੋਨਾਂ ਸਰਕਾਰਾਂ ਨੂੰ ਪੰਜਾਬ ਨੂੰ ਔਰ ਸੈਂਟਰ ਨੂੰ ਜਿਹੜੀ ਸਾਡੀ ਇਹ ਮੰਗ ਆ ਜਿਹੜੀ ਅਸੀਂ ਜਿਹੜੀ ਜਥੇਬੰਦੀ ਕਰ ਰਹੇ ਆ ਹੋਰ ਜਿਹੜੇ ਸਾਡੇ ਦੇਖੋ ਅੱਗੇ ਜਿਹੜੀ ਲੈਂਡ ਪੋਲਿੰਗ ਸੀ ਉਹ ਜਿਹੜੀ ਪੰਜਾਬ ਦੀ ਜਿਹੜਾ 60 ਤੋਂ 65000 ਜਿਹੜਾ ਏਕੜ ਸੀ ਜਿਹੜਾ ਇਹਨਾਂ ਨੇ ਅਖਵਾਇਰ ਕਰਨਾ ਸੀ ਔਰ ਉਹਨਾਂ ਨੂੰ ਅੱਗੋਂ ਅਡਾਨੀ ਬਾਨੀ ਨੂੰ ਜਿਹੜਾ ਮਹਿੰਗੇ ਭਾਅ ਜਿਹੜਾ ਵੇਚਣਾ ਸੀ ਉਹ ਸਾਰੀਆਂ ਸਿੱਖਤ ਮੋਰਚੀ ਜਿਹੜੀ ਜਫੇਬੰਦੀਆਂ ਨੇ ਉਹਨਾਂ ਨੇ ਰੜਕੇ ਜਿਹੜਾ ਉਹ ਜਿਹੜਾ ਉਹਨਾਂ ਨੂੰ ਜਿਹੜੀ ਜ਼ਮੀਨ ਖਵਾਰ ਕਰਦੀ ਹੈ ਉਹਨਾਂ ਨੂੰ ਬੰਦ ਜਿਹੜਾ ਕੀਤਾ ਆ ਜੇ ਇਦਾਂ ਹੀ ਕੋਈ ਕਿਸਾਨਾਂ ਦੇ ਨਾਲ ਆ ਅੱਗੋਂ ਕੋਈ ਧੱਕਾ ਹੋਇਆ ਤੇ ਅਸੀਂ ਸਾਰੇ ਜਿੰਨੇ ਵੀ ਜਫੇਬੰਦੀਆਂ ਇਕੱਠੇ ਹੋ ਕੇ ਜਿਹੜੀ ਉਹ ਤਗੜੇ ਹੋ ਕੇ ਜਿਹੜੀ ਆ ਉਹਨੂੰ ਲੜਾਈ ਲੜਾਂਗੇ ਸਾਈਂ ਸਾਹਿਬ ਕਿਹੜੇ ਹਾਲਾਤਾਂ ਤੁਹਾਨੂੰ ਜਿਹੜੀ ਅੱਜ ਕਾਦੀਆਂ ਜਵਾਨ ਕਰਨਾ ਚਾਹਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਨਰਮਾਸਾ ਕਮਾਂਡ ਦੇਖੋ ਸਾਰਿਆਂ ਨੂੰ ਪਤਾ ਹੈ ਕਿ ਜੋ ਹੜ ਜਦੋਂ ਆਏ ਸੀ ਉਹਦੇ ਵਿੱਚ ਜਿਹੜਾ ਅਸੀਂ ਸਮਾਨ ਡੈਂਪ ਕੀਤਾ ਸੀ ਉਹਦੇ ਉੱਤੇ ਸਰਕਾਰ ਨੇ ਕਬਜ਼ਾ ਕਰਨਾ ਚਾਹਿਆ ਉਹਦਾ ਅਸੀਂ ਸਰਕਾਰ ਦਾ ਵਿਰੋਧ ਕੀਤਾ ਉਹਦੇ ਵਿੱਚ ਜਿਹੜਾ ਸਾਡੇ ਉੱਤੇ ਪਰਚੇ ਵੀ ਹੋਣ ਤੱਕ ਗਏ ਔਰ ਜਿਹੜੀ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਉਹਨੇ ਸਾਡੀ ਉਦੋਂ ਬਾਤ ਨਹੀਂ ਪੁੱਛੀ ਔਰ ਇਸ ਇੱਕ ਬਹੁਤ ਹੀ ਦੁਖੀਰ ਦੇ ਨਾਲ ਅਸੀਂ ਜਿਹੜੇ ਅੱਜ ਉਹਨਾਂ ਦੀ ਨਿੰਦਿਆ ਕਰਦੇ ਆ ਕਿਉਂਕਿ ਅਸੀਂ ਉਸ ਜਥੇਬੰਦੀ 'ਚ 5 ਸਾਲ ਕੰਮ ਕੀਤਾ ਔਰ ਨਿਤਾੜਕ ਹੋ ਕੇ ਕੰਮ ਕੀਤਾ ਤੇ ਉਹਨਾਂ ਨੇ ਸਾਡੇ ਜਿਹੜਾ ਵਾ ਬਾਂ ਨਹੀਂ ਫੜੀ ਉਦੋਂ ਜਦੋਂ ਸਾਡੇ ਉੱਤੇ ਸਰਕਾਰ ਚੜ੍ਹ ਕੇ ਆਈ ਸੀਗੀ ਉਹਨਾਂ ਨੇ ਉਹਨਾਂ ਦੇ ਨਾਲ ਲੜ ਕੇ ਮੈਨੂੰ ਉਹਦੇ ਤੋਂ ਬਰਖਾਸਤ ਕੀਤਾ ਔਰ ਮੇਰਾ ਜਿੰਨੇ ਵੀ ਸਾਥੀ ਸੀਗੇ ਉਹਨਾਂ ਸਾਰਿਆਂ ਨੇ ਵਿਰੋਧ ਕੀਤਾ ਇਸ ਗੱਲ ਦਾ ਔਰ ਅੱਜ ਅਸੀਂ ਸਾਰੇ ਜਿਹੜੇ ਅੱਜ 100 ਦੇ ਕਰੀਬ ਜਿਹੜੇ ਸਾਡੇ ਮੇਰੇ ਸਾਥੀ ਆ ਉਹ ਸਾਰੇ ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਸ਼ਾਮਲ ਹੋਏ ਆ ਔਰ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵਿੱਚ ਅਸੀਂ ਸ਼ਾਮਲ ਹੋਏ ਆ ਵੀਰੋ ਔਰ ਜੋ ਵੀ ਅੱਗੇ ਤੋਂ ਸੇਵਾ ਕਰਾਂਗੇ ਨਤੜਕ ਹੋ ਕੇ ਕਰਾਂਗੇ ਜਿੱਦਾਂ ਪਹਿਲਾਂ ਉਹ ਜਥੇਬੰਦੀ ਕਰਦੇ ਰਿਆਂ ਹੁਣ ਵੀ ਇਸੇ ਤਰ੍ਹਾਂ ਕਰਦੇ ਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ